ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਮੈਂ ਕੁਲਵਿੰਦਰ ਸਿੰਘ ਬਟਾਲਾ ਤੋਂ ਔਰ ਸਾਡੇ ਸਤਿਕਾਰਯੋਗ ਵੀਰ ਜੀ ਜਤਿੰਦਰਪਾਲ ਸਿੰਘ ਜੀ ਆ ਸ਼੍ਰੀ ਹਰਗੋਬਿੰਦਪੁਰ ਤੋਂ, ਔਰ ਜਿਨ੍ਹਾਂ ਨੇ ਰੈਨਾਟਸ ਨੋਵਾ ਭੈਣ ਜੀ ਨੂੰ ਦਿੱਤਾ ਸੀਗਾ, ਜਿਨ੍ਹਾਂ ਨੂੰ ਬਹੁਤ ਹੀ ਜ਼ਬਰਦਸਤ ਰਿਜ਼ਲਟ ਮਿਲਿਆ ਜੀ। ਮੈਂ ਭੈਣ ਜੀ ਦੀ ਜ਼ਬਾਨੀ ਪੁੱਛਦਾ ਭੈਣ ਜੀ ਦਾ। ਤੁਹਾਡਾ ਭੈਣ ਜੀ ਨਾਂ ਕੀ ਆ ਜੀ?
ਜਤਿੰਦਰ ਕੌਰ।
ਤੁਹਾਡਾ ਕਿਹੜਾ ਪਿੰਡ ਪੈਂਦਾ ਜੀ?
ਦੀਨਾ ਨਗਰ ਲਾਗੇ ਪਟੋਇਆ।
ਸੋ ਦੀਨਾ ਨਗਰ ਲਾਗੇ ਪਟੋਆ ਪਿੰਡ ਪੈਂਦਾ ਜੀ। ਔਰ ਭੈਣ ਜੀ, ਤੁਸੀਂ ਰੈਨਾਟਸ ਨੋਵਾ ਖਾਣ ਤੋਂ ਤੁਹਾਨੂੰ ਪਹਿਲਾਂ ਕਿਹੜੀ ਕਿਹੜੀ ਸਰੀਰ 'ਚ ਪ੍ਰੋਬਲਮਾਂ ਸੀਗੀਆਂ?
ਮੈਨੂੰ ਆਇਆ ਜੀ ਗੈਂਠੀਏ ਦਾ ਨੁਕਸ ਸੀ, ਗੈਸ ਦਾ ਸੀ ਤੇ ਤੁਰਿਆ ਫਿਰਿਆ ਨਹੀਂ ਜਾਂਦਾ, ਗੋਡੇ ਗਾਡੇ ਬਹੁਤ ਦਰਦ ਹੁੰਦੀ ਸੀ।
ਤੇ ਭੈਣ ਜੀ, ਤੁਹਾਡਾ ਜਿਹੜਾ ਗੈਂਠੀਏ ਦੀ ਪ੍ਰੋਬਲਮ ਤੁਹਾਨੂੰ ਕਿੰਨੇ ਸਾਲ ਤੋਂ ਸੀਗੀ?
14-15 ਸਾਲ।
ਔਰ ਤੁਸੀਂ 14-15 ਸਾਲ ਤੋਂ ਗੈਂਠੀਏ ਦੀ ਪ੍ਰੋਬਲਮ ਨਾਲ ਲੜ ਰਹੇ ਸੀਗੇ। ਤੁਸੀਂ ਕਿੰਨੀਆਂ ਕੁ ਦਵਾਈਆਂ 15 ਸਾਲ ਤੋਂ ਖਾਧੀਆਂ?
ਕੋਈ ਡਾਕਟਰ ਨਹੀਂ ਛੱਡਿਆ।
ਬਿਲਕੁਲ। ਔਰ ਤੁਹਾਡੇ ਕੀ ਹੱਥ ਪੈਰ ਤੁਹਾਡੇ ਚੱਲਦੇ ਸੀਗੇ ਪੂਰੇ ਆੜੇ?
ਨਾ ਨਾ, ਬਿਲਕੁਲ ਨਹੀਂ ਚੱਲਦੇ, ਹੁਣ ਠੀਕ ਨੇ।
ਬਿਲਕੁਲ। ਸਾਥੀਓ, ਦੇਖ ਸਕਦੇ 15 ਸਾਲ ਤੋਂ ਭੈਣ ਜੀ ਨੂੰ ਗੈਂਠੀਏ ਦੀ ਪ੍ਰੋਬਲਮ ਸੀਗੀ। 15 ਸਾਲ ਤੋਂ ਲਗਾਤਾਰ ਇਹਨਾਂ ਨੇ ਕੋਈ ਨਾ ਕੋਈ ਮੈਡੀਸਿਨ ਸ਼ੁਰੂ ਕੀਤੀ ਹੈ, ਜਿੱਥੋਂ ਦੱਸ ਪੈਂਦੀ ਸੀ ਉਹਨਾਂ ਦਵਾਈ ਖਾਂਦੇ ਰਹੇ ਆ, ਲੇਕਿਨ ਫਿਰ ਵੀ ਪ੍ਰੋਬਲਮ ਉੱਥੇ ਦੀ ਉੱਥੇ ਰਹਿੰਦੀ ਸੀਗੀ, ਪੈਸੇ ਵੀ ਲੱਗ ਰਹੇ ਸੀ। ਲੇਕਿਨ ਜਦੋਂ ਰੈਨਾਟਸ ਨੋਵਾ ਸ਼ੁਰੂ ਕੀਤੀ ਆ, ਭੈਣ ਜੀ ਤੁਸੀਂ ਕਿੰਨਵੀਂ ਡੱਬੀ ਸ਼ੁਰੂ ਕੀਤੀ ਆ ਜੀ?
ਇਹ ਜੀ ਇੱਕ ਮੁੱਕ।
ਅੱਜ ਇੱਕ ਡੱਬੀ ਖਤਮ ਹੋਈ ਆ ਜੀ। ਭੈਣ ਜੀ ਦੀ ਜ਼ਬਾਨੀ ਪੁੱਛਦੇ, ਭੈਣ ਜੀ ਤੁਹਾਨੂੰ ਹੁਣ ਕਿਵੇਂ ਦਾ ਮਹਿਸੂਸ ਹੋ ਰਿਹਾ, ਤੁਹਾਡੀ ਕਿਹੜੀ ਕਿਹੜੀ ਪ੍ਰੋਬਲਮ ਠੀਕ ਹੋ ਗਈ ਆ ਜੀ?
ਮੈਨੂੰ ਬਹੁਤ ਕਾਫੀ ਮਹਿਸੂਸ ਹੋ ਰਿਹਾ, ਮੈਂ ਅੱਗੇ ਨਾਲੋਂ ਬਿਲਕੁਲ ਠੀਕ ਠਾਕ ਹਾਂ।
ਬਿਲਕੁਲ, ਜੋ ਤੁਹਾਡੀ ਜਿਹੜੀ ਆ ਹੱਥ ਪੈਰ ਤੁਹਾਡੇ ਜਿਹੜੇ ਖੁੱਲਦੇ ਨੇ, ਖੁੱਲਣੇ ਸ਼ੁਰੂ ਹੋ ਗਏ, ਦਿਖਾਇਓ, ਖੁੱਲ ਗਏ।
ਹਾਂਜੀ, ਮਤਲਬ ਅੱਗੇ ਨਾਲੋਂ ਮੈਨੂੰ ਕਾਫੀ ਫਰਕ ਹੈ।
ਬਿਲਕੁਲ, ਅੱਗੇ ਤੁਸੀਂ ਜਿੱਦਾਂ ਚੱਲਣ ਫਿਰਨ ਤੁਹਾਨੂੰ ਮੁਸ਼ਕਲ ਸੀ, ਹੁਣ ਕਿਵੇਂ ਤੁਸੀਂ ਚੱਲ ਫਿਰ ਲੈਂਦੇ ਸਹੀ?
ਹਾਂਜੀ, ਠੀਕ ਹੈ।
ਬਿਲਕੁਲ। ਔਰ ਜਿੱਦਾਂ ਤੁਹਾਨੂੰ ਅੱਗੇ ਗੈਸ ਰਹਿੰਦੀ ਦੱਸ ਰਹੇ ਸੀ, ਹੋਰ ਤੁਹਾਨੂੰ ਕਿਹੜੀ ਕਿਹੜੀ ਪ੍ਰੋਬਲਮ ਰਹਿੰਦੀ ਸੀਗੀ?
ਗੈਸ ਦਾ ਦੁੱਖ ਸੀ, ਕਬਜ਼ ਸੀ।
ਠੀਕ ਹੈ ਜੀ ਹੁਣ?
ਹਾਂਜੀ, ਹਾਂਜੀ।
ਸੋ ਸਾਥੀਓ, ਤੁਸੀਂ ਦੇਖ ਸਕਦੇ ਜੀ ਵੀ 15 ਸਾਲ ਤੋਂ ਭੈਣ ਜੀ ਦਵਾਈਆਂ ਦੇ ਬਾਵਜੂਦ ਵੀ ਬਿਮਾਰ ਸੀਗੇ ਔਰ ਅੱਜ ਰੈਨਾਟਸ ਦੀ ਸਿਰਫ ਇੱਕ ਡੱਬੀ ਸ਼ੁਰੂ ਕੀਤੀ ਹੈ ਜੇ, ਔਰ ਪਰਮਾਤਮਾ ਦੀ ਕਿਰਪਾ ਦੇ ਨਾਲ ਔਰ ਵੀਰ ਜੀ ਜਤਿੰਦਰਪਾਲ ਸਿੰਘ ਜੀ ਨੇ ਜੋ ਦੱਸਿਆ ਇਹਨਾਂ ਨੂੰ ਰੈਨਾਟਸ ਨੋਵਾ ਬਾਰੇ, ਔਰ ਇਹ ਵੀ ਇੱਕ ਬਹੁਤ ਵੱਡੇ ਭਲੇ ਦਾ ਕੰਮ ਕਰ ਰਹੇ ਜਤਿੰਦਰਪਾਲ ਸਿੰਘ ਜੀ। ਔਰ ਭੈਣ ਜੀ, ਤੁਸੀਂ ਵੀਰ ਜੀ ਦੇ ਬਾਰੇ ਕੀ ਕਹਿਣਾ ਚਾਹੋਗੇ ਜਿਨ੍ਹਾਂ ਤੁਹਾਨੂੰ ਦੱਸਿਆ ਡੱਬੀ ਦੇ ਬਾਰੇ?
ਬਹੁਤ ਬਹੁਤ ਸ਼ੁਕਰੀਆ ਕਰਨੇ ਆ ਅਸੀਂ ਤੇ ਉਹਨਾਂ ਦਾ, ਜਿਨ੍ਹਾਂ ਨੇ ਇਹੋ ਜਿਹਾ ਢੋ ਢੁਆਇਆ ਮੈਨੂੰ ਮੇਰੇ ਭਰਾ ਨੇ।
ਔਰ ਜਿਸ ਦਿਨ ਤੁਹਾਡੀ ਪਹਿਲੀ ਦਿਨ ਗੱਲ ਹੋਈ, ਤੁਸੀਂ ਉਸ ਦਿਨ ਕੀ ਕਿਹਾ ਸੀ ਕਿ ਮੈਂ 15 ਸਾਲ ਤੋਂ ਦਵਾਈਆਂ ਖਾ ਕੇ ਪਰੇਸ਼ਾਨ ਸੀ। ਔਰ ਤੁਸੀਂ ਵੇਖੋ ਕਿਹਾ ਸੀ ਕਿ ਵੀ ਮੈਂ ਮਤਲਬ ਠੀਕ ਹੋਣਾ ਕਿ ਨਹੀਂ ਪਤਾ ਨਹੀਂ, ਲੇਕਿਨ ਦੇਖੋ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਵੀ ਤੁਸੀਂ ਅੱਜ ਕਿੰਨੇ ਖੁਸ਼ ਜੀ।
ਹਾਂਜੀ।
ਹਨਾ?
ਬਹੁਤ ਖੁਸ਼ ਹਾਂ।
ਬਿਲਕੁਲ। ਸਾਥੀਓ, ਆਹ ਜਿਹੜੀ ਖੁਸ਼ੀ ਆ ਜੀ, ਇਹ ਰੈਨਾਟਸ ਨੋਵਾ ਦੇ ਬਦੌਲਤ ਮਿਲ ਰਹੀ ਆ, ਕਿਉਂਕਿ ਇਹ ਸਪਲੀਮੈਂਟ ਹੈ, ਇੱਕ ਫੂਡ ਸਪਲੀਮੈਂਟ ਆ ਜੀ, ਜੋ ਸਾਡੇ ਔਰਗਨ ਤੰਦਰੁਸਤ ਹੈਲਥੀ ਕਰਦਾ, ਬੋਡੀ ਡਿਟੌਕਸੀਫਾਈ ਕਰਕੇ ਸਾਡੇ ਔਰਗਨ ਸਿਸਟਮ ਨੂੰ ਖੁਰਾਕ ਦਿੰਦਾ ਹੈ ਜੀ। ਅਗਰ ਤੁਹਾਡੇ ਵੀ ਆਸ-ਪਾਸ ਕਿਸੇ ਪਰਸਨ ਨੂੰ ਕਿਸੇ ਪ੍ਰਕਾਰ ਦੀ ਕੋਈ ਪ੍ਰੋਬਲਮ ਆ, ਤੁਸੀਂ ਇਸ ਬਾਰੇ ਜ਼ਰੂਰ ਦੱਸੋ ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਔਰ ਸਭ ਤੋਂ ਪਹਿਲਾਂ ਬੇਨਤੀ ਕਰਨਾ ਚਾਹੁੰਦਾ ਜੀ, ਇਸ ਨੂੰ ਆਪਾਂ Amazon, Flipkart ਤੋਂ ਡੁਪਲੀਕੇਟ ਆਪਾਂ ਆਨਲਾਈਨ ਨਹੀਂ ਮੰਗਾਉਣੀ, ਕਿਉਂਕਿ ਆਨਲਾਈਨ ਡੁਪਲੀਕੇਟ ਬਹੁਤ ਜ਼ਿਆਦਾ ਮਿਲ ਰਹੀ ਹੈ, ਕਾਪੀ ਦੀ ਵਿਕ ਰਹੀ ਆ। ਆਪਾਂ ਵਿਦਨ ਡਿਸਟ੍ਰੀਬਿਊਟਰ ਤੋਂ ਲੈ ਕੇ ਰਜਿਸਟਰਡ ਬਿੱਲ ਵੀ ਲੈ ਸਕਦੇ ਹਾਂ। ਓਰੀਜਨਲ ਚੀਜ਼ ਖਾਓ, ਸੋ ਤੁਹਾਡਾ ਭਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।